ਪੁੱਛਿਆ ਉਹਨਾਂ ਨੇ, ਸਾਨੂੰ ਦੱਸਿਆ ਵਾਹਿਗੁਰੂ ਜੀ, ਤੁਸੀਂ ਦੱਸੋ ਉਹਨਾਂ ਨੂੰ ਵਿਚਾਰੇ ਦੀ ਜਿੰਮ- ਕੋ- ਕੋਠੀ ਵੀ ਖੋਲੀ ਆ, ਬਾਹਰ ਕੱਢਿਆ, ਕਿਰਾਏ ਤੇ ਧੱਕੇ ਖਾਂਦੇ ਫਿਰਦੇ ਹੈਗੇ ਆ।
ਤੁਸੀਂ ਨਾ ਮੇਰੀ ਗੱਲ ਸੁਣੋ ਇੱਕ ਮਿੰਟ ਜਥੇਦਾਰ ਜੀ।
ਹਾਂਜੀ ਵਾਹਿਗੁਰੂ ਜੀ।
ਸਾਡਾ ਘਰੇਲੂ ਮਾਮਲਾ, ਠੀਕ ਹੈ ਨਾ ਗੱਲ?
ਹਾਂਜੀ। ਹਾਂਜੀ।
ਤੁਸੀਂ ਮੇਰੇ ਨਾਲ ਇਹ ਗੱਲਾਂ ਨਾ ਕਰੋ।
ਘਰ ਦੇ ਵਿੱਚ ਹੀ ਰੱਖਣਾ ਚਾਹੀਦਾ ਨਾ ਆਪਣੇ ਪਿਓ ਨੂੰ, ਘਰ ਦੇ ਵਿੱਚ ਰੱਖੋ ਤਾਂ ਵਿਚਾਰਾ ਬਾਹਰ ਧੱਕੇ ਖਾਂਦਾ ਫਿਰਦਾ ਪੁੱਤ।
ਅੱਛਾ।
ਬੱਚੇ ਮੈਂ ਤਾਂ ਕਹਿ ਰਿਹਾ, ਸਾਡੇ ਕੋਲੇ ਆਇਆ ਹੈਗਾ ਵਿਚਾਰਾ, ਆਇਆ ਵਿਚਾਰਾ ਰੋਡ ਧੱਕੇ ਖਾਂਦਾ ਫਿਰਦਾ, ਕਿਰਾਇਆਂ ਤੇ ਧੱਕੇ ਖਾਂਦਾ ਫਿਰਦਾ। ਇੰਨਾ ਤੈਨੂੰ ਪੈਸਾ ਭੇਜਿਆ ਵਿਚਾਰੇ ਨੇ ਤੈਨੂੰ ਅਹ, ਕੈਨੇਡਾ ਦੇ ਵਿੱਚੋਂ, ਤੇ ਉਹ ਜਾਂ ਹੁਣ ਤੁਸੀਂ ਉਹਨੂੰ ਵਿਚਾਰੇ ਨੂੰ ਬਾਹਰ ਕੱਢਿਆ ਹੋਇਆ ਧੱਕੇ ਖਾਂਦਾ।
ਤੂੰ ਨਾਲ ਸੀਗਾ?
ਹਾਂਜੀ।
ਤੂੰ ਨਾਲ ਸੀ?
ਨਾਲ ਤਾਂ ਉਹ ਦੱਸਣ ਡਿਆ, ਤੇਰਾ ਪਿਓ ਹੀ ਦੱਸਦਾ, ਮੈਂ ਤੇ ਨਹੀਂ ਦੱਸਦਾ।
ਆਹੋ, ਤੈਨੂੰ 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 ਨਾਲ ਸੀਗਾ ਜਦੋਂ ਜਦੋਂ ਪੈਸੇ
ਤੇਰੇ ਪਿਓ ਨਹੀਂ ਦੱਸਿਆ, ਮੈਂ ਮੇਰੇ ਨਾਲ ਹੁੰਦਾ ਤਾਂ ਤੈਨੂੰ ਮੈਂ ਦੱਸਦਾ ਫਿਰ।
ਮੇਰਾ ਮੈਂ ਕਹਿੰਦਾ ਮੈਂ ਇਹਨੂੰ ਮੈਂ ਇਹਨੂੰ ਪੰਜ ਹਜ਼ਾਰ ਕਰੋੜ ਰੁਪਇਆ ਭੇਜਿਆ ਬਾਹਰ।
ਪੰਜ ਕਰੋੜ ਰੁਪਏ ਭੇਜਿਆ ਹੈਗਾ?
ਹਾਂ।
ਤੇ ਆਹ ਤਾਂ ਹੁਣ ਤਾਂ ਧੱਕੇ ਖਾਂਦਾ ਫਿਰਦਾ ਨਾ, ਪੰਜ ਕਰੋੜ ਵਾਲੀ ਤਾਂ ਤੇਰੀ ਮੈਨੂੰ ਲੱਗਦਾ ਔਕਾਤ ਨਹੀਂ ਹੈਗੀ ਕਿ ਜਿਹੜਾ ਬੁੜਾ ਵਿਚਾਰਾ ਧੱਕੇ ਖਾਂਦਾ ਫਿਰਦਾ।
ਤੇਰੀ ਔਕਾਤ ਹੈਗੀ ਆ?
ਮੈਂ ਤਾਂ ਤੈਨੂੰ ਦਿਖਾਵਾਂਗਾ ਜਲਵਾ। ਤੂੰ ਮੈਂ ਤੂੰ ਕਹਿੰਦਾ ਪੰਜ ਲੱਖ ਦੀ, ਉਹ ਵਿਚਾਰਾ ਪੰਜ ਲੱਖ ਦੇ ਦਿੱਤਾ ਹੁੰਦਾ ਧੱਕਾ।
ਤੇਰੀ ਔਕਾਤ ਹੈਗੀ ਮੇਰੇ ਨਾਲ ਗੱਲ ਕਰਨ ਦੀ? ਨਹੀਂ ਨਹੀਂ, ਤੇਰੀ ਔਕਾਤ ਹੈ?
ਉਹ ਸਰਦਾਰ ਜੀ ਧੱਕੇ ਖਾਂਦਾ ਫਿਰਦਾ।
ਤੇਰੀ ਔਕਾਤ ਹੈ ਮੇਰੇ ਨਾਲ ਗੱਲ ਕਰਨ ਦੀ?
ਖਾਲਸਾ ਜੀ, ਖਾ
ਤੂੰ ਐਵੇਂ ਬਿਨ ਬਿਨਾਂ ਕਿਸੇ ਗੱਲਬਾਤ ਤੋਂ ਪੰਗੇ ਲੈਣ ਲੱਗਾ ਲੋਕਾਂ ਨਾਲ।
ਕਿਹੜਾ ਪੰਗੇ ਲੈਣ ਲੱਗਾ? ਇਹ ਤਾਂ ਸਾਡੇ ਕੋਲੇ ਆਇਆ ਸੀ, ਤੈਨੂੰ ਪੁੱਛਿਆ ਹੈਗਾ।
ਕੱਟ ਗਿਆ।
ਫੋਨ ਕੱਟ ਗਿਆ ਜੀ। ਸੰਗਤ ਜੀ, ਇਹ ਬੰਦਾ ਫੋਨ ਕੱਟ ਗਿਆ। ਇਹ ਗ- ਇਹ ਇਦਾਂ ਦੇ ਗੰਦੇ ਲੋਕ ਹੁੰਦੇ ਆ ਨਾ, ਮੈਂ ਕਹਿੰਦਾ ਸਾਰੇ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਦਾਂ ਦੇ ਗੰਦਿਆਂ ਦੇ ਪਰਚਾ ਪੈਣਾ ਚਾਹੀਦਾ ਹੈਗਾ।
ਬੇਰਹਿਮੀ ਕਰੀ ਹੈ ਜਿਹੜੀ ਨਾ ਮੈਂ ਕੁਝ ਸੋਚ ਸਕਦਾ, ਨਾ ਮੈਂ ਸਾਰੀ ਜ਼ਿੰਦਗੀ ਕਰਵਾ ਸਕਦਾ ਇਹ ਜੀ ਬੇਰਹਿਮੀ। ਜਾਣੀ ਬਹੁਤ ਜ਼ਿਆਦੇ ਬਹੁਤ ਜ਼ਿਆਦੇ ਮੈਨੂੰ ਗਲਤ ਫਲਤ ਬੋਲਦਾ ਹੈ। ਇਹ ਹੁਣ ਵਿਆਹ ਕਰਾਉਣ ਨੂੰ ਫਿਰਦਾ, ਮੇਰੀ ਅੱਸੀ ਸਾਲ ਤੋਂ ਅਠਾਸੀ ਸਾਲ ਦੀ ਉਮਰ ਆ, ਦੋ ਘੱਟ ਨੱਬੇ ਦੀ। ਇਹ ਹੁਣ ਵਿਆਹ ਕਰਾਉਣ ਨੂੰ ਫਿਰਦਾ, ਪਤਾ ਨਹੀਂ ਪੁੱਤ ਕਰਾਊ, ਪਤਾ ਨਹੀਂ ਬਾਪ ਕਰਾਊ, ਇਹੋ ਜਿਹੇ ਕਮਿੱਟ ਸਾਡੇ ਪਰ ਕਰਦਾ ਇਹ। ਮੈਂ ਕਿਹਾ ਕਿਹਾ ਵੀ ਤੂੰ ਮੁੰਡੇ ਨੂੰ ਭੇਜਦਾ ਕਾਹਤੇ ਨਹੀਂ ਬਾਹਰ? ਮੈਂ ਕਿਹਾ, ਕਹਿੰਦਾ ਕਹਿੰਦਾ ਪਤਾ ਬਾਪੂ ਜੀ ਕੀ ਹੈ? ਮੈਂ ਕਿਹਾ ਕੀ ਹੈ? ਕਹਿੰਦਾ ਇੱਥੇ ਝੂਠੇ ਬੰਦੇ ਦੀ ਸਭ ਤੋਂ ਜ਼ਿਆਦਾ ਤਰੱਕੀ ਹੁੰਦੀ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਕਲਯੁਗ ਦੇ ਜ਼ਮਾਨੇ ਦੇ ਵਿੱਚ ਰਿਸ਼ਤਿਆਂ ਦੀ ਕਦਰ ਨਹੀਂ ਰਹੀ। ਮਾਪੇ ਕੁਮਾਪੇ ਨਹੀਂ ਹੁੰਦੇ, ਪਰ ਪੁੱਤ ਕਪੁੱਤ ਜ਼ਰੂਰ ਹੋ ਜਾਂਦੇ ਨੇ। ਇਹ ਅਜਿਹਾ ਹੀ ਇੱਕ ਮਾਮਲਾ ਇੱਥੋਂ ਸਾਹਮਣੇ ਆਇਆ ਲੁਧਿਆਣੇ ਤੋਂ, ਫਤਿਹਗੜ੍ਹ ਸਾਹਿਬ ਤੋਂ। ਇੱਕ ਬਜ਼ੁਰਗ ਇੱਥੇ ਸਾਡੇ ਕੋਲ ਆਏ ਨੇ ਜੋ ਕਿ ਆਪਣੇ ਪੁੱਤਰ ਤੋਂ ਬੜਾ ਪਰੇਸ਼ਾਨ ਨੇ, ਕਿਉਂਕਿ ਪੈਸਿਆਂ ਦੀ ਖਾਤਰ, Property ਦੀ ਖਾਤਰ ਆਪਣੇ ਪਿਓ ਨੂੰ ਹੀ ਘਰੋਂ ਬਾਹਰ ਕੱਢ ਦਿੱਤਾ। ਪਿਓ ਐਨ ਆਰ ਆਈ ਨੇ ਤੇ ਆਪਣੇ ਪੁੱਤਰ ਨੂੰ ਪੈਸੇ ਵੀ ਭੇਜਦੇ ਰਹੇ ਨੇ, ਸਾਰਾ ਕੁਝ ਕਰਦੇ ਰਹੇ ਨੇ, ਪਰ ਪੁੱਤ ਨੇ ਉਹਨਾਂ ਦੀ ਕਦਰ ਨਹੀਂ ਪਾਈ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਤੇ ਆਪਾਂ ਜਾਣਕਾਰੀ ਲੈ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਹਾਂਜੀ।
ਮੈਂ ਬਹੁਤ ਕੁਛ ਭੇਜਦਾ ਰਿਹਾ, ਮੈਨੂੰ ਬਹੁਤ ਕੁਛ ਇਹ ਮੰਗਦਾ ਰਿਹਾ ਮੇਰੇ 'ਤੇ, ਪਰ ਇਸ ਬੰਦੇ ਨੇ ਇੰਨੀ ਮੈਨੂੰ ਮੇਰੇ ਨਾਲ ਬੇ ਬੇਰਹਿਮੀ ਕਰੀ ਹੈ ਜਿਹੜੀ ਨਾ ਮੈਂ ਕੁਛ ਸੋਚ ਸਕਦਾ, ਨਾ ਮੈਂ ਸਾਰੀ ਜ਼ਿੰਦਗੀ ਕਰਵਾ ਸਕਦਾ ਇਹ ਜੀ ਬੇਰਹਿਮੀ। ਜਾਣੀ ਬਹੁਤ ਜ਼ਿਆਦੇ ਬਹੁਤ ਜ਼ਿਆਦੇ ਮੈਨੂੰ ਗਲਤ ਫਲਤ ਬੋਲਦਾ। ਇਹ ਹੁਣ ਵਿਆਹ ਕਰਾਉਣ ਨੂੰ ਫਿਰਦਾ, ਮੇਰੀ ਅੱਸੀ ਸਾਲ ਅਠਾਸੀ ਸਾਲ ਦੀ ਉਮਰ ਆ, ਦੋ ਘੱਟ ਨੱਬੇ ਦੀ। ਇਹ ਹੁਣ ਵਿਆਹ ਕਰਾਉਣ ਨੂੰ ਫਿਰਦਾ, ਪਤਾ ਨਹੀਂ ਪੁੱਤ ਕਰਾਊ, ਪਤਾ ਨਹੀਂ ਬਾਪ ਕਰਾਊ, ਇਹੋ ਜਿਹੇ ਕਮਿਟ ਸਾਡੇ ਪਰ ਕਰਦਾ ਇਹ।
ਅੱਛਾ ਜੀ,
ਤੇ ਇਸ ਬੰਦੇ ਨੇ ਇੰਨਾ ਸਾਡੀ ਜਾਇਦਾਦ ਵੇਚ ਕੇ ਸਾਰਾ ਕੁਝ ਕਰਕੇ ਹੁਣ ਸਾਡੀ ਬਾਹ ਨਹੀਂ ਲੱਗਣ ਦਿੰਦਾ। ਇਹ ਸਾਨੂੰ ਬੁਰੇ ਥਾਂ ਖੜਾ ਲਿਆ ਇਹਨੇ। ਕਿਸੇ ਗੱਲ ਦੀ ਕਮੀ ਨਹੀਂ ਸੀ, ਪਰ ਇੱਥੇ ਆ ਕੇ ਅਸੀਂ ਮਾਰ ਖਾ ਗਏ। ਤੇ
ਕਿੰਨੇ ਕੇ ਪੈਸੇ ਤੁਸੀਂ ਇਹਨੂੰ ਬਾਹਰੋਂ ਭੇਜੇ ਆ?
ਬਾਹਰੋਂ ਭੇਜਿਆ ਜੀ ਮੈਂ ਡੇਢ ਡੇਢ ਲੱਖ ਡਾਲਰ।
ਡੇਢ ਲੱਖ ਡਾਲਰ ਭੇਜਿਆ।
ਹਾਂਜੀ।
ਅੱਛਾ,
ਤੇ ਇੱਥੇ ਮੈਂ ਇੱਥੇ ਮੇਰੀ ਜ਼ਮੀਨ ਵੇਚ ਗਿਆ ਹੈ, ਇੱਥੇ ਆਬਾਦੀਆਂ ਵੇਚ ਗਿਆ ਇਹ, ਘਰ ਵੇਚਤਾ ਇਹਨੇ, ਸਾਨੂੰ ਘਰੋਂ ਕੱਢਤਾ।
ਉਹ ਕਿੱਦਾਂ ਵੇਚ ਗਿਆ? ਕੋਈ ਪਾਵਰ ਆਫ ਅਟਰਨੀ ਸੀ ਇਹਦੇ ਕੋਲ ਜਾਂ ਕੀ ਸੀ?
ਪਾਵਰ ਅਟਰਨੀ ਸੀ ਜੀ, ਮਾੜਾ ਜਾ ਕੇ ਇਹਨੇ ਸੁਸਾਇਟੀ ਵਾਸਤੇ ਕਰਾਇਆ ਤਾਂ ਪਾਵਰ ਅਟਰਨੀ ਇਹ ਬੇਈਮਾਨ ਨੇ ਆਪ ਕਰਾਈ ਹੈ।
ਮਤਲਬ ਵੀ ਛੋਟੇ-ਮੋਟੇ ਕੰਮਾਂ ਵਾਸਤੇ ਪਾਵਰ ਆਫ ਅਟਰਨੀ ਦਿੱਤੀ ਸੀਗੀ ਵੀ ਉਹਦੇ ਨਾਲ ਵੀ ਅਸੀਂ ਬਾਹਰ ਬੈਠੇ ਆਂ, ਵੀ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਹਾਂ, ਦਿੱਤੀ ਸੀ। ਹਾਂ, ਵੀ ਵੀ ਆਪਣੀ ਸੁਸਾਇਟੀ ਤੇ ਰੇ ਰੂ ਲੈ ਲਿਆ ਕਰੇ।
ਅੱਛਾ
ਤੇ ਇਹਨੇ ਫਿਰ ਆਪਣੇ ਆਮ ਮੁਖਤਿਆਰਨਾਮਾ ਇਹ ਬਣਾ ਲਿਆ।
ਅੱਛਾ ਜੀ,
ਹਾਂ, ਇੱਕ ਇਹਦਾ ਦੋਸਤ ਹੈ ਮੁੱਲਾਂਪੁਰ ਦਾ, ਵਕੀਲ ਹੈ, ਉਹ ਸਾਰਾ ਕੁਝ ਕਰਵਾਉਂਦਾ ਗਾ ਗੈਲ ਹੋ ਕੇ।
ਅੱਛਾ
ਜਾਣੀ ਇਹੋ ਜਿਹੇ ਬੰਦਿਆਂ ਗੈਲ ਇਹਦੀ ਉੱਠ ਬੈਠ ਹੈ ਝੂਠਿਆਂ ਨਾਲ। ਇਹ ਬਹੁਤ ਮਾੜੇ ਕੰਮ ਕਰਦਾ। ਇਹਦੀ ਜਾਇਦਾਦ ਦੇਖੀ ਜਾਵੇ ਵੀ ਇਹਨੇ ਕਿੰਨੀ ਬਣਾਈ ਹੈ ਕਿੱਥੇ। ਸਾਨੂੰ ਤਾਂ ਜਾਇਦਾਦ ਦਾ ਵੀ ਨਹੀਂ ਦੱਸਦਾ ਹੈ ਵੀ ਕੀ ਕੀ ਹੋਇਆ ਕੀ ਨਹੀਂ। ਸਾਡੇ ਨਾਲ ਤਾਂ ਹੁਣ ਮੁੰਡਾ ਮੇਰਾ ਕੁੱਟਿਆ, ਉਹ ਮੇਰਾ ਪੋਤਾ ਹੈ ਗੈਲ, ਪੰਜ ਬੰਦੇ ਹੋਰ ਲਿੱਤੇ ਨੇ ਗੈਲ, ਇੱਕ ਮੇਰੀ ਨੂੰਹ ਗੈਲ ਹੈ। ਸੱਤ ਬੰਦਿਆਂ ਨੇ ਤਿੰਨ ਮੰਜ਼ਿਲ ਤਿੰਨ ਮੰਜ਼ਲੀ ਇਮਾਰਤ ਤੋਂ ਉੱਪਰ ਲਿਆ ਕੇ ਸਿੱਟਿਆ, ਗੱਡੀ 'ਚ ਲੈ ਗਏ ਪਾ ਕੇ। ਫਿਰ ਉਹ ਘੁਮਾਰਾਂ ਦੇ ਮੁੰਡੇ ਨੇ ਰੌਲਾ ਪਾਇਆ ਵੀ ਸਹੁਰਿਓ ਮਾਰੇ ਜਾਵਾਂਗੇ ਆਪਾਂ, ਤੁਸੀਂ ਨਾ ਇਹ ਕੰਮ ਕਰੋ। ਫਿਰ ਸਾਹਲ ਹੋਟਲ ਦੇ ਕੋਲ ਉਹਨੂੰ ਛੱਡਤਾ ਨੰਗਾ ਕਰਕੇ, ਤੇ ਕੱਪੜੇ ਪਾੜ ਤੇ ਕੁੱਟ ਕਟਈਆ ਕਰਿਆ, ਸਾਰਾ ਕੁਝ ਕੀਤਾ। ਅੱਗੇ ਸਮਝ? ਇਹ ਤਾਂ ਬੰਦਾ ਬਹੁਤ ਮਾੜਾ ਹੈ, ਜਿਹੜਾ ਅੰਤ ਤੋਂ ਬੜੇ ਮਾੜਾ, ਇਹਦਾ ਮੁੰਡਾ ਉਦੋਂ ਮਾੜਾ। ਮੈਂ ਕਿਹਾ ਕਿਹਾ ਵੀ ਤੂੰ ਮੁੰਡੇ ਨੂੰ ਭੇਜਦਾ ਕਾਹਤੇ ਨਹੀਂ ਬਾਹਰ? ਮੈਂ ਕਿਹਾ, ਕਹਿੰਦਾ ਕਹਿੰਦਾ ਪਤਾ ਬਾਪੂ ਜੀ ਕੀ ਹੈ? ਮੈਂ ਕਿਹਾ ਕੀ ਹੈ? ਕਹਿੰਦਾ ਇੱਥੇ ਝੂਠੇ ਬੰਦੇ ਦੀ ਸਭ ਤੋਂ ਜ਼ਿਆਦਾ ਤਰੱਕੀ ਹੁੰਦੀ ਹੈ। ਇਹ ਕਹਿੰਦਾ ਮੇਰੇ ਨਾਲੋਂ ਵੱਧ ਝੂਠ ਬੋਲਦਾ ਇਹ ਮੇਰਾ ਮੁੰਡਾ, ਇਹ ਮੈਂ ਇਸ ਕਰਕੇ ਨਹੀਂ ਉੱਥੇ ਭੇਜ ਰਿਹਾ। ਇਹੋ ਜਿਹੇ ਕੰਮ ਕਰਦਾ ਇਹ।
ਬਾਪੂ ਜੀ, ਇਹ ਹੁਣ ਚਲੋ ਇਹਨੇ Property ਆਪਣੇ ਨਾਲ ਕਰਵਾ ਲਈ, ਪੈਸੇ ਤੁਸੀਂ ਬੜੇ ਭੇਜੇ ਆ, ਇਹਨੇ ਤੁਹਾਡੀ ਕਦਰ ਨਹੀਂ ਪਾਈ, ਘਰੋਂ ਵੀ ਕੱਢ ਦਿੱਤਾ, ਤਾਂ ਤੁਸੀਂ ਇਸ ਮਾਮਲੇ ਨੂੰ ਪੁਲਿਸ ਦੇ ਵਿੱਚ ਲੈ ਕੇ ਗਏ ਆ, ਕੰਪਲੇਂਟ ਕੀਤੀ ਸੀ ਕੋਈ?
ਸਾਰੀ ਕਰੀ ਆ ਜੀ।
ਹਾਂਜੀ।
ਹਾਂ, ਐਨ ਆਰ ਆਈ 'ਚ ਅਸੀਂ ਗਏ ਆ, ਕੋਰਟ 'ਚ ਅਸੀਂ ਕਰਿਆ, ਇੱਥੇ ਥਾਣੇ ਅਸੀਂ ਗਏ ਆ, ਐਸ ਐਸ ਪੀ ਕੋਲ। ਉਹ ਸਾਨੂੰ ਐਂ ਕਹਿੰਦੇ ਤੁਸੀਂ ਤਾਂ ਸਟੋਰੀ ਸਟੋਰੀਆਂ ਬਣਾਉਂਦੇ ਹੋ, ਤੁਸੀਂ ਤਾਂ ਸਟੋਰੀ ਬਣਾ ਬਣਾ ਕੇ ਸਾਨੂੰ ਸੁਣਾਉਂਦੇ ਹੋ।
ਅੱਛਾ, ਤੁਹਾਡੀ ਗੱਲ ਤੇ ਯਕੀਨ ਨਹੀਂ ਕਰਦੇ
ਨਾ, ਸਾਡੀ ਗੱਲ ਤੇ ਯਕੀਨ ਨਹੀਂ ਕਰਦੇ ਬਿਲਕੁਲ। ਕਿਸੇ ਨੇ ਸਾਡੀ ਬਾਂਹ ਨਹੀਂ ਬਾਂਹ ਨਹੀਂ ਫੜੀ ਹਾਲ ਤੱਕ। ਅਸੀਂ ਬਹੁਤ ਦੁਖੀ ਹਾਂ।
ਤੁਸੀਂ? ਮਤਲਬ ਵੀ ਜਿਹੜੀ ਜ਼ਮੀਨ ਸੀ ਸਾਰੀ ਤੁਹਾਡੇ ਨਾਂ ਤੇ ਸੀ, ਆਪਣੇ ਨਾਂ ਕਰਵਾ ਗਿਆ ਇਹ?
ਮੇਰੀ ਨਾਂ ਤੇ ਬੇਟੇ ਜ਼ਮੀਨ ਨਹੀਂ ਥੀ। ਮੈਂ ਬਾਈ ਕਿੱਲੇ ਜ਼ਮੀਨ ਖਰੀਦੀ ਵੀ ਆ ਵੈ ਯੂਪੀ 'ਚ, ਪੰਜ ਕਿੱਲੇ ਇੱਥੇ।
ਅੱਛਾ ਅੱਛਾ ਜੀ,
ਮੈਂ ਬਾਈ ਕਿੱਲੇ ਜ਼ਮੀਨ ਖਰੀਦੀ ਵੀ, ਉਹ ਵੀ ਵੇਚ ਗਿਆ, ਆਪਣੇ ਨਾਂ ਕਰਵਾ ਲਈ।
ਅੱਛਾ, ਮਤਲਬ ਪਾਵਰ ਆਫ ਅਟਾਰਨੀ ਦਾ ਗਲਤ ਇਸਤੇਮਾਲ ਕਰ ਗਿਆ ਉਹ।
ਗੱਲ ਗਲਤ ਇਸਤੇਮਾਲ ਕਰੀ ਜਾਂਦਾ, ਹਟਦਾ ਹੀ ਨਹੀਂ ਹੈ।
ਦੇਖੋ, ਇੱਥੇ ਗੱਲ ਇੱਕ ਸੋਚਣ ਵਾਲੀ ਹੈ ਵੀ ਜੇ ਆਪਾਂ ਇੱਕ ਮਿੰਟ ਲਈ ਮੰਨ ਲੈਂਦੇ ਆ ਵੀ ਬਜ਼ੁਰਗ ਦੀ ਗਲਤੀ ਹੋ ਸਕਦੀ ਹੈ, ਗਲਤੀ ਕਿੱਦਾਂ ਹੋ ਸਕਦੀ? ਕਿਉਂਕਿ ਇਹਨਾਂ ਦੀ ਹੀ ਜ਼ਮੀਨ ਹੈ ਤੇ ਇਹਨਾਂ ਨੂੰ ਕਿਸ ਚੀਜ਼ ਦਾ ਲਾਲਚ ਹੋ ਸਕਦਾ? ਇਹਨਾਂ ਦੀ ਜ਼ਮੀਨ ਉਹ ਗਲਤ ਪਾਵਰ ਆਫ ਅਟਾਰਨੀ ਦਾ ਇਸਤੇਮਾਲ ਕਰਕੇ ਆਪਣੇ ਨਾਲ ਕਰਵਾ ਕੇ ਤੇ ਜਾਂ ਉਹਨੂੰ ਸੇਲ ਆਊਟ ਕਰਤੀ ਜਾਂ ਕੀ ਕਰਤੀ, ਪਾਵਰ ਆਫ ਅਟਾਰਨੀ ਦਾ ਗਲਤ ਇਸਤੇਮਾਲ ਕਰ ਰਿਹਾ। ਹੁਣ ਪੁਲਿਸ ਕੋਲ ਜਾਂਦੇ ਨੇ, ਪੁਲਿਸ ਕਹਿੰਦੇ ਆ ਵੀ ਤੁਸੀਂ ਇਹ ਮਤਲਬ ਵੀ ਡਰਾਮਾ ਕਰ ਰਹੇ ਹੋ,
ਹਾਂ, ਡਰਾਮਾ ਕਰਦੇ ਹੋ, ਸਟੋਰੀਆਂ ਬਣਾਉਂਦੇ ਹੋ।
ਸਟੋਰੀਆਂ ਬਣਾਉਂਦੇ ਹੋ।
ਹਾਂ, ਥੋ ਤੁਸੀਂ ਸਾਨੂੰ ਅਗਵਾ ਦਿਓ। ਹੁਣ ਰਾਤ ਨੂੰ ਇਕੱਲਾ ਮੁੰਡਾ ਅਗਵਾ ਕਿੱਥੇ ਤੇ ਲਿਆਵੇ? ਅੱਗੇ ਮੈਂ ਤਿੰਨ ਚਾਰ ਸਾਲ ਰੌਲਾ ਪਾਉਂਦਾ ਰਿਹਾ ਵੀ ਭਾਈ ਤਿੰਨ ਹਿੱਸਿਆਂ 'ਚ ਜ਼ਮੀਨ ਕਰ ਲਓ, ਤਿੰਨ ਹਿੱਸਿਆਂ 'ਚ ਕਰ ਲਓ, ਮੰਨਿਆ ਹੀ ਨਹੀਂ ਨਾ। ਉਹਦਾ ਇਹ ਤਾਂ ਵੀ ਜੇ ਬਾਪ ਦੇ ਕੋਲ ਹਿੱਸਾ ਚਲੇ ਜੇ, ਉਹ ਮੈਨੂੰ ਵੀ ਨਹੀਂ ਮਿਲਣਾ।
ਹਾਂ,
ਅਸਲ ਗੱਲ ਇੱਥੇ ਤੀ ਗੱਲ ਅੜੀ ਵੀ।
ਤੁਸੀਂ ਹੁਣ ਇੱਧਰ ਨਿਹੰਗ ਸਿੰਘਾਂ ਦੇ ਕੋਲ ਆਏ ਹੋ ਛਾਉਣੀ ਦੇ ਵਿੱਚ, ਇੱਥੇ ਇੱਥੇ ਕਾਹਦੇ ਵਾਸਤੇ ਆਏ ਹੋ?
ਇਹ ਇਸੇ ਕਰਕੇ ਆਏ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਦੇਖੋ, ਆਪਾਂ ਸੀ ਐਮ ਓ ਨੂੰ ਜੇ ਮਾਰ ਕਰਦੇ ਆ, ਉਹ ਉਹ ਕਰੇ, ਸਾਡਾ ਤਾਂ ਕੋਈ ਬਾਂਹ ਫੜੇ ਬਸ। ਸਾਨੂੰ ਤਾਂ ਬਾਂਹ ਫੜਾਉਣ ਦੀ ਲੋੜ ਹੈ।
ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀਗੇ ਵੀ ਅਸੀਂ ਭਗਵੰਤ ਮਾਨ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਤੁਹਾਡੇ ਸਾਡੇ ਚੈਨਲ ਦੇ ਥਰੂ।
ਹਾਂਜੀ ਹਾਂਜੀ, ਮੈਂ ਅਪੀਲ ਕਰਨੀ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ ਵੀ ਮੇਰੀ ਬਾਂਹ ਫੜੋ, ਮੈਨੂੰ ਨਾ ਇੱਕਣ ਤੜਫਾਓ। ਮੈਂ ਬਹੁਤ ਤੜਫ ਲਿਆ, ਮੈਨੂੰ ਪੰਜ ਪੰਜ ਮਹੀਨੇ ਹੋ ਗਏ ਇੱਥੇ ਆਏ ਨੂੰ। ਪੰਜ ਮਹੀਨੇ 'ਚ ਮੇਰਾ ਕੁਝ ਨਹੀਂ ਬਣਿਆ।
ਅੱਛਾ, ਤੁਸੀਂ ਕਿਹੜੀ ਕੰਟਰੀ ਦੇ ਰਹਿਣ ਵਾਲੇ ਹੋ?
ਮੈਂ ਜੀ ਕੈਨੇਡਾ ਦਾ ਅਲਬਰਟਾ 'ਚ ਰਹਿਣਾ ਮੈਂ।
ਅੱਛਾ, ਉੱਥੇ ਮੈਂ ਪੱਕੇ ਪੀਆਰ ਹੋ?
ਹਾਂਜੀ,
ਠੀਕ ਹੈ। ਤੇ ਤੁਹਾਡੇ ਤੁਹਾਡੇ ਕਿੰਨੇ ਪਰਿਵਾਰ ਚ ਮੈਂਬਰ ਨੇ?
ਬ ਬੱਤੀ ਸਾਲ ਹੋ ਗਏ ਉੱਥੇ ਮੈਨੂੰ ਗਏ ਨੂੰ। ਮੇਰੀਆਂ ਦੋ ਹੀ ਕੁੜੀਆਂ ਉੱਥੇ ਨੇ, ਮੇਰੇ ਘਰ ਵਾਲੀ ਉੱਥੇ ਤੀ, ਉਹ ਮਰ ਲਈ, ਅਤੇ ਬਸ ਮੈਂ ਆ, ਮੇਰੀਆਂ ਕੁੜੀਆਂ ਨੇ ਦੋ ਤੇ ਦੋਹਤੀਆਂ ਨੇ, ਅਤੇ ਆਹ ਮੁੰਡਾ ਉਰੇ ਆਇਆ ਵਾ, ਇਹ ਵੀ ਹੁਣ ਚਲਿਆ ਜਾਣਾ ਪੱਕਾ ਉੱਥੇ ਦਾ Citizen ਹੈ।
ਬਾਪੂ ਜੀ, ਤੁਹਾਡਾ ਮੁੰਡਾ ਕਹਿ ਰਿਹਾ ਹੈਗਾ ਵੀ ਮੁੰਡਾ ਮਾਂ ਮੇਰੀ ਮਾਰਤੀ ਆ, ਉਹ ਉਹ ਵੀ ਦੱਸ ਦਿਓ ਨਾ ਸੰਗਤ ਨੂੰ ਵੀ ਥੱਲੇ ਕਮੈਂਟਾਂ ਦੇ ਵਿੱਚ ਪਿੱਛੇ ਵੀਡੀਓ ਚੱਲੀ ਸੀ ਵੀ ਕਮੈਂਟਾਂ ਦੇ ਵਿੱਚ ਕਿੱਦਾਂ ਕਿੱਦਾਂ ਦੱਸਦੇ ਆ।
ਉਹ ਦੇਖ ਦੇਖੋ ਇੱਕ ਗੱਲ ਹੈ, ਬਾਪ ਕਹਿੰਦਾ ਤੈਂ ਮਾਰਤਾ, ਮਾਂ ਸਨੀ ਨੇ ਮਾਰਤੀ। ਬਾਪ ਦੇ ਬਾਰੇ ਸੰਗਰੂਰ ਥਾਣੇ 'ਚ ਪੁੱਛਿਆ ਜਾਵੇ ਵੀ ਕਿਹੜਾ ਨੇ ਮਾਰੀ ਤੀ, ਕਿਹੜੇ ਨੇ ਮਾਰਿਆ ਤਾ, ਔਰ ਉਹ ਬੰਦੇ ਕਿਹਨੇ ਮਰਾਏ ਤੇ, ਪੁਲਿਸ ਮੁਕਾਬਲਾ ਕਰਕੇ ਉਹ ਬੰਦੇ ਮਾਰੇ ਗਏ, ਠੀਕ ਆ ਨਹੀਂ? ਅੱਛਾ, ਹੁਣ ਇਹਦੇ ਨਾਂ ਮੁੰਡੇ ਦੇ ਨਾਂ ਆਪਣੀ ਮਾਂ ਲਾਉਂਦਾ।
ਔਰ ਮਾਰਨੇ ਵਾਲਾ ਇਹ ਹੈ, ਸਾਰੇ ਟੱਬਰ ਨੂੰ ਦੁਖੀ ਕਰਦਾ, ਦੁਖੀ ਹੋ ਕੇ ਬੰਦੇ ਫਿਰ ਦੁੱਖ 'ਚ ਪੈਂਦੇ ਨੇ। ਹਾਂ।
ਇਹ ਜਿਹੜਾ ਮੱਖਣ ਸਿੰਘ ਹੈ ਬਾਬਾ ਜੀ, ਜਿਹੜਾ ਮੱਖਣ ਤੁਹਾਡਾ ਮੁੰਡਾ, ਉਹਨੇ ਮੇਰੇ ਆਪਾਂ ਗੱਲ ਕੀਤੀ ਸੀ ਫੋਨ ਦੇ ਉੱਤੇ, ਉਹ ਕਹਿੰਦਾ ਬਾਬਾ, ਕਹਿੰਦਾ ਇਹਨਾਂ ਨੇ ਮੇਰੀ ਮਾਂ ਵੀ ਮਾਰਤੀ ਹੈਗੀ ਆ, ਮੇਰਾ ਪਿਓ ਵੀ।
ਹਾਂਜੀ, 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 ਹਾਂਜੀ।
ਉਹਦਾ ਪਿਓ ਦਾ ਕੋਈ ਹੋਰ ਪਿਓ ਸੀਗਾ ਵੀ ਜਿਹੜਾ ਉਹਨੇ ਜਿਹੜਾ ਪਿਓ ਹੋਰ ਮਾਰਿਆ ਦੂਜਾ?
ਪਤਾ ਨਹੀਂ, ਇਹ ਤੇ ਉਹਨੂੰ ਪੁੱਛੋ।
ਹਾਂ, ਉਹਨੇ ਕਹੀ ਨਾ ਗੱਲ।
ਸਾਡੇ ਇੱਕ ਪਿਓ ਤਾਂ ਉਹ ਅਸੀਂ ਸਮਕਾ ਉਹਦੇ ਪਿੱਛੇ ਮੈਂ ਬਹੁਤ ਪੈਸਾ ਲਾਇਆ। ਮੈਂ ਉਹ ਬੰਦੇ ਉਹ ਉਹ ਬੰਦੇ ਕੀ ਐਸ ਐਸ ਪੀ ਨੇ ਪੁਲਿਸ ਮੁਕਾਬਲਾ ਕਰਕੇ ਦੋ ਮਾਰਤੇ। ਭੁੱਲਰ ਸੀ ਉੱਥੇ ਆਪਣੇ ਐਸ ਐਸ ਪੀ।
ਚਲੋ ਇਹ ਹੁਣ ਜਿਹੜਾ ਜ਼ਮੀਨੀ ਲਾਲਚ ਨੂੰ ਲੈ ਕੇ ਜਿਹੜਾ ਹੈਗਾ ਆਪਣੇ ਬਾਪ ਨੂੰ ਪੁੱਤ ਨੇ ਬਾਹਰ ਕੱਢ ਦਿੱਤਾ। ਥਾਣੇ ਜਾਂਦੇ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ, ਅਫਸਰਾਂ ਦੇ ਕੋਲ ਗਏ ਉੱਥੇ ਸੁਣਵਾਈ ਨਹੀਂ ਹੁੰਦੀ। ਇਹ ਬਜ਼ੁਰਗਾਂ ਨੇ ਨਿਹੰਗ ਸਿੰਘਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਇਹਨਾਂ ਨਿਹੰਗ ਸਿੰਘਾਂ ਨੇ Ludhiana Live ਦੇ ਨਾਲ ਰਾਬਤਾ ਕਾਇਮ ਕੀਤਾ ਵੀ ਅਸੀਂ ਭਗਵੰਤ ਮਾਨ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ, ਕਿਉਂਕਿ ਸਾਡੀ ਉਹ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਹੁਣ ਜਦ ਕਿਤੇ ਸੁਣਵਾਈ ਨਾ ਹੋਵੇ ਫਿਰ ਬੰਦਾ ਮੀਡੀਆ ਦਾ ਸਹਾਰਾ ਲੈਂਦਾ ਆ, ਮੀਡੀਆ ਦੇ ਸਹਾਰੇ ਤੋਂ ਬਾਅਦ ਫਿਰ ਜਿਹੜੇ ਆਪਣੇ ਸਰਕਾਰਾਂ ਹੁੰਦੀਆਂ ਨੇ ਉਹਦੇ ਤੱਕ ਰਾਬਤਾ ਕਾਇਮ ਕੀਤਾ ਜਾਂਦਾ ਆ। ਕੋਈ ਗੱਲ ਪਹੁੰਚਾਉਣ ਦਾ ਇੱਕੋ ਇੱਕ ਤਰੀਕਾ ਹੁੰਦਾ ਮੀਡੀਆ। ਸੋ ਮੀਡੀਆ ਦੇ ਰਸਤੇ ਇਹਨਾਂ ਨੇ ਜਿਹੜੀ ਹੈਗੀ ਹੈ ਗੱਲ ਅਪੀਲ ਜਿਹੜੀ ਕੀਤੀ ਹੈ ਉਹ ਭਗਵੰਤ ਮਾਨ ਨੂੰ ਕੀਤੀ ਹੈ ਵੀ ਇਹਨਾਂ ਦੀ ਗੱਲ ਸੁਣੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਕਿਉਂਕਿ ਇਹ ਐਨ ਆਰ ਆਈ ਨੇ, ਇਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ। ਜਿਹੜੀ ਜ਼ਮੀਨ ਇਹਨਾਂ ਨੇ ਉੱਥੇ ਯੂਪੀ ਦੇ ਵਿੱਚ ਵੀ ਖਰੀਦੀ ਸੀ ਜਾਂ ਇੱਥੇ ਵੀ ਇਹਨਾਂ ਨੇ ਪੰਜ ਕਿੱਲੇ ਖਰੀਦੇ ਸੀਗੇ, ਉਹ ਉਹਨਾਂ ਨੇ ਜੋ ਆਪਣੇ ਨਾਮ ਕਰਵਾ ਲਈ ਗਲਤ ਪਾਵਰ ਆਫ ਅਟਰਨੀ ਦਾ ਇਸਤੇਮਾਲ ਕਰਕੇ। ਸੋ ਐਨ ਆਰ ਆਈ ਥਾਣੇ ਵੀ ਜਾ ਚੁੱਕੇ ਨੇ, ਐਸ ਐਸ ਪੀ ਸਾਹਿਬ ਕੋਲ ਵੀ ਜਾ ਚੁੱਕੇ ਨੇ। ਤੁਸੀਂ ਕਿੱਥੇ ਇੱਥੇ ਆਪਣਾ ਫਤਿਹਗੜ੍ਹ ਸਾਹਿਬ ਰਹਿੰਦੇ ਹੋ ਵੈਸੇ?
ਹਾਂਜੀ, ਫਤਿਹਗੜ੍ਹ ਸਾਹਿਬ।
ਇਹ ਫਤਿਹਗੜ੍ਹ ਸਾਹਿਬ ਤੋਂ ਇੱਥੇ ਆਏ ਨੇ ਇੱਕ ਇਨਸਾਫ ਦੀ ਆਸ ਲੈ ਕੇ। ਸੋ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਇਹ ਜਿਹੜੀ ਵੀਡੀਓ ਹੈਗੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੱਕ ਇਹ ਪਹੁੰਚਾਈ ਜਾਵੇ। ਬਾਬਾ ਜੀ ਤੁਸੀਂ
ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ ਉਹਨਾਂ ਬੰਦਿਆਂ ਨੂੰ ਜਿਹੜੇ ਸੱਤ ਨੇ ਅੱਠ ਨੇ, ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ, ਉਹਨਾਂ ਨੂੰ ਜੇਲ੍ਹ 'ਚ ਦਿੱਤਾ ਜਾਵੇ। ਤੇ
ਜਿਹੜੇ ਜਿਹੜੇ ਤੁਹਾਡੇ ਮੁੰਡੇ ਦੇ ਨਾਲ ਸਾਥੀ ਨੇ, ਤੁਹਾਡੇ ਮੁੰਡੇ ਦਾ ਕੀ ਨਾਮ ਹੈ?
ਸਾਥੀ ਨੇ ਜੇ ਮੇਰਾ ਨਾਂ, ਮੇਰੇ ਮੁੰਡੇ ਦਾ ਨਾਮ ਹੈ ਸਤਵੰਤ, ਸਨੀ ਸਨੀ ਕਹਿੰਦੇ ਨੇ, ਉਹ ਉਹ ਉਹਦਾ ਨਾਮ ਹੈ ਮੱਖਣ ਤੇ ਬੜੇ ਦਾ ਨਾਮ ਮੱਖਣ ਸਰਬਜੀਤ।
ਬਾਬਾ ਜੀ ਤੁਹਾਡੇ ਨਾਲ ਮੈਂ ਗੱਲ ਕਰਦਾ ਆ, ਤੁਸੀਂ ਉਹਦੇ ਇਹਨਾਂ ਦੇ ਬੇਟੇ ਨੂੰ ਫੋਨ ਵੀ ਲਗਾਇਆ ਸੀਗਾ ਤੇ ਉਹਦੇ ਫੋਨ ਦੇ ਵਿੱਚ ਉਹਨੇ ਕੀ ਕਿਹਾ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਰੇਨ ਦੇਣ ਦੇ ਦਾ ਸੇਵਾ ਕਰਦੇ ਆ। ਪੱਤਰਕਾਰ ਜੀ, ਉਸ ਟਾਈਮ ਜਦੋਂ ਅਸੀਂ ਫੋਨ ਕੀਤਾ ਸੀ ਨਾ ਉਹਨਾਂ ਨੂੰ, ਉਹ ਬੜੀ ਬਦਤਮੀਜ਼ੀ ਨਾਲ ਬੋਲਿਆ ਹੈਗਾ। ਮੈਨੂੰ ਲੱਗਦਾ ਹੈ ਹੀ ਬਦਤਮੀਜ਼, ਬਦਤਮੀਜ਼ ਹੀ ਕਹੂੰਗਾ ਉਹ ਸ਼ਖਸ ਨੂੰ, ਜਿਹੜੇ ਬੰਦੇ ਨੂੰ ਬੋਲਣ ਦੀ ਅਕਲ ਨਹੀਂ, ਜਿਹੜਾ ਆਪਣੇ ਪਿਓ ਨੂੰ ਨਹੀਂ ਸੰਭਾਲ ਸਕਿਆ ਤੇ ਹੋਰ ਤਾਂ ਕਿਸੇ ਨੂੰ ਕੀ ਬੋਲ, ਕਿੱਦਾਂ ਬੋਲੂ। ਆਪਣੇ ਪਿਓ ਨੂੰ ਬਦਤਮੀਜ਼ੀ ਨਾਲ ਬੋਲਦਾ, ਜਿਹੜਾ ਰੋਡਾਂ ਦੇ ਉੱਤੇ ਧੱਕੇ ਖਾਂਦਾ ਫਿਰਦਾ ਹੈਗਾ, ਵੀ ਉਹਨੂੰ ਨਹੀਂ ਸੰਭਾਲ ਸਕਦਾ, ਹੋਰ ਤਾਂ ਉਹਨੂੰ ਕੀ ਸੰਭਾਲਣਾ ਹੈਗਾ। ਮੈਂ ਉਹਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਸਰ ਤੁਹਾਡਾ ਮੁੰਡਾ, ਤੁਹਾਡਾ ਪਿਓ ਜਿਹੜਾ ਹੈਗਾ ਵੀ ਇਹ ਰੋਡਾਂ ਦੇ ਉੱਤੇ ਘੁ- ਤੁਰਿਆ ਫਿਰਦਾ ਹੈਗਾ, ਕਿਰਾਏ ਤੇ ਧੱਕੇ ਖਾਂਦਾ ਫਿਰਦਾ, ਵੀ ਤੁਸੀਂ ਇਹਨੂੰ ਸੰਭਾਲਦੇ ਕਿਉਂ ਨਹੀਂ, ਤੁਹਾਨੂੰ ਇੰਨਾ ਪੈਸਾ ਭੇਜਿਆ। ਮੈਨੂੰ ਅੱਗੋਂ ਪਤਾ ਹੀ ਕਹਿੰਦਾ, ਕਹਿੰਦਾ ਜੇ ਤੇਰਾ ਪਿਓ ਹੋਵੇ ਤਾਂ। ਮੈਂ ਉਹਨੂੰ ਫਿਰ ਅੱਗੇ ਜਵਾਬ ਦਿੱਤਾ, ਮੈਂ ਕਿਹਾ ਮੇਰਾ ਪਿਓ ਹੀ ਆ, ਮੇਰੇ ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਹੈਗੇ ਬਜ਼ੁਰਗ ਆ, ਮੇਰੀਆਂ ਮਾਵਾਂ ਨੇ, ਧੀਆਂ ਨੇ, ਇਹ ਵੀ ਮੇਰੇ ਮਾਂ ਪਿਓ ਹੀ ਆ। ਜੇ ਮਾਵਾਂ ਨੇ, ਮ- ਜਿਹੜੇ ਬਜ਼ੁਰਗ ਆ ਉਹ ਵੀ ਮਾਵਾਂ ਨੇ, ਤੇ ਪਿਓ ਆ ਜਿਹੜੇ ਉਹ ਵੀ ਸਾਡੇ ਪਿਓ ਹੀ ਆ ਜੱਗ ਤੇ। ਤੇ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ ਸੀਗਾ ਵੀ ਤੂੰ ਆਪਣੇ ਪਿਓ ਨੂੰ, ਕਹਿੰਦਾ ਵੀ ਮੈਂ ਤਾਂ ਪੰਜ ਕਰੋੜ ਰੁਪਏ ਦਿੱਤਾ। ਮੈਂ ਕਿਹਾ ਜੀ ਜੇ ਤੂੰ ਪੰਜ ਕਰੋੜ ਰੁਪਏ ਦਿੱਤਾ, ਵੀ ਇੱਕ ਕਰੋੜ ਦੀ ਕੋਠੀ ਲੈ ਦੇ ਕਿਤੇ। ਕਹਿੰਦਾ ਤੂੰ ਸੰਭਾਲ ਦੇ, ਤੇਰੇ ਕੋਲੇ ਕਿ ਤੂੰ ਲੈ ਦੇ। ਮੈਂ ਕਿਹਾ ਯਾਰ ਅਸੀਂ ਤਾਂ ਸੰਭਾਲਦੇ ਪਏ ਆ, ਅਸੀਂ ਤਾਂ ਆਸ਼ਰਮ ਵੀ ਖੋਲ੍ਹਿਆ ਹੋਇਆ, ਲੋਕਾਂ ਦੇ ਜਿਹੜੇ ਰੋਡਾਂ ਦੇ ਉੱਤੇ ਬਜ਼ੁਰਗ ਘੁੰਮਦੇ ਫਿਰਦੇ ਆ, ਅਸੀਂ ਤਾਂ ਉਹਨਾਂ ਨੂੰ ਸੰਭਾਲਦੇ ਵੀ ਆ, ਜੋ ਮਹਾਰਾਜ ਨੇ ਸਾਡੀ ਡਿਊਟੀ ਲਾਈ ਆ। ਪਰ ਜਿਹੜੀ ਉੱਥੋਂ ਦੀ ਸਰਕਾਰ ਆ, ਚੋਰਾਂ ਨਾਲ ਕੁੱਤੀ ਮਿਲੀ ਹੋਈ ਆ ਮੇਰੇ ਹਿਸਾਬ ਨਾਲ। ਕਿਉਂ ਬਾਬਾ ਜੀ ਦੱਸਦੇ ਪਏ ਹੈਗੇ ਆ, ਦੇਖੋ ਵੀ ਇੱਕ ਨਾ ਜਿਹੜਾ ਇੱਕ ਚਾਰ ਪੁੱਤ ਹੋਣ ਨਾ, ਉਹ ਇੱਕ ਪਿਓ ਨੂੰ ਨਹੀਂ ਸੰਭਾਲ ਸਕਦਾ, ਇੱਕ ਪਿਓ ਚਾਰ ਜਵਾਕਾਂ ਨੂੰ ਸੰਭਾਲ ਲੈਂਦਾ ਹੈਗਾ। ਵੀ ਉਹਨੂੰ ਮੈਂ ਪੁੱਛਣਾ ਚਾਹੁੰਦਾ ਹੈਗਾ ਵੀ ਤੂੰ ਐਡਾ ਵੱਡਾ, ਤੇ ਮੈਨੂੰ ਨਹੀਂ ਕਹਿ ਰਿਹਾ, ਕਮੈਂਟਾਂ ਦੇ ਵਿੱਚ ਕਹਿੰਦੇ ਕਹਿੰਦੇ ਵੀ ਉਹਦੀ ਬਹੁਤ ਕ- ਅ, ਸਿਰ ਕੱਢ ਬੰਦਾ ਹੈਗਾ। ਸਿਰ ਕੱਢ ਬੰਦਾ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਪਿਓ ਰੋਡਾਂ ਦੇ ਉੱਤੇ ਧੱਕੇ ਖਾਂਦੇ ਫਿਰਨ, ਕਿਰਾਵਾਂ ਦੇ ਧੱਕੇ ਖਾਂਦੇ ਫਿਰਦੇ ਨੇ। ਆਪਣੇ ਪੁੱਤ- ਆਪਣੇ ਭਰਾ ਨੂੰ, ਛੋਟੇ ਭਰਾ ਨੂੰ, ਜਿਹੜਾ ਦਿਲ ਇੱਕ ਖੂਨ ਦਾ ਜਿਹੜਾ ਟੁਕੜਾ ਹੁੰਦਾ ਭਰਾ ਜਿਹੜਾ ਛੋਟਾ ਹੁੰਦਾ, ਵੀ ਉਹਨੂੰ ਕੁੱਟ ਕੇ, ਉਹਨੂੰ ਮਾਰ ਕੇ, ਮੈਂ ਨਹੀਂ ਕਹਿ ਰਿਹਾ, ਬਜ਼ੁਰਗਾਂ ਦਾ ਕਹਿਣਾ ਹੈਗਾ ਵੀ ਉਹਨੂੰ ਕੁੱਟ ਮਾਰ ਕੇ ਨਹਿਰ ਦੇ ਵਿੱਚ ਸਿੱਟਣ ਚੱਲੇ ਸੀਗੇ। ਜਿੱਦਾਂ ਵੀ ਬਜ਼ੁਰਗ ਕਹਿ ਰਹੇ ਵੀ ਜੇ ਉਹ ਬੰਦਾ ਨਾ ਰੌਲਾ ਪਾਉਂਦਾ, ਵੀ ਐਨ ਆਰ ਆਈ ਬੰਦਾ, ਵੀ ਆਪਾਂ ਨੂੰ ਫਸ ਜਾਂਗੇ ਸਾਰਾ, ਫਿਰ ਉਹਨਾਂ ਨੇ ਜਾ ਕੇ ਛੱਡਿਆ। ਹੁਣ ਪੁਲਿਸ ਵੀ ਸਾਥ ਨਹੀਂ ਦੇ ਰਹੀ ਉਹਨਾਂ ਦਾ, ਵੀ ਪੁਲਿਸ ਨੂੰ ਵੀ ਸਰਕਾਰ ਨੂੰ ਵੀ ਸਾਥ ਦੇਣਾ ਚਾਹੀਦਾ ਹੈਗਾ। ਹੁਣ ਅਸੀਂ ਦੇਖਦੇ ਹਾਂ ਅਗਲੀ ਕਾਰਵਾਈ, ਬਾਬਾ ਕੁਲਵਿੰਦਰ ਸਿੰਘ ਜੀ, ਰਾਜਾ ਰਾਜ ਸਿੰਘ ਜੀ ਦੇ ਕੋਲੇ ਜਾਵਾਂਗੇ ਅਸੀਂ ਲੈ ਕੇ ਜ਼ਰੂਰ ਬਾਬਾ ਜੀ ਨੂੰ, ਉੱਥੇ ਦੇਖਦੇ ਹਾਂ ਅਗਲੀ ਕਾਰਵਾਈ ਕੀ ਹੁੰਦੀ ਹੈ।
ਦੇਖੋ ਜੀ, ਇੱਕ ਗੱਲ ਹੈ, ਜਿੰਨਾ ਚਿਰ ਇਹ ਬੰਦਿਆਂ ਨੂੰ ਅੰਦਰ ਨਹੀਂ ਕਰਦੇ ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਣਾ, ਠੀਕ ਹੈ ਨਹੀਂ? ਤੇ ਬਾਕੀ ਇੱਕ ਗੱਲ ਹੈ ਵੀ ਜਿਹੜਾ ਬੰਦਿਆਂ ਨੇ ਇੰਨਾ ਕੁਛ ਕਰਿਆ, ਇਸ ਬੰਦੇ ਨੇ ਕਰਵਾਇਆ। ਹੁਣ ਬਾਬਾ ਜੀ ਨੇ ਮੇਰੇ ਸਾਹਮਣੇ, ਮੈਂ ਇੱਥੇ ਬੈਠਾ ਸੀ, ਇਹ ਤਾਂ ਪੁੱਤ ਪੁੱਤ ਕਰਦਾ ਰਿਹਾ। ਉਹ ਪਤਾ ਕੀ ਕਹਿੰਦਾ, ਤੇਰੇ ਵਰਗੇ ਛੱਤੀ ਸੌ ਦੇਖੇ ਨੇ ਮੈਂ। ਉਹਨੇ ਇਹਨੇ ਕਿਹਾ, ਕਹਿੰਦਾ ਛੱਤੀ ਸੌ ਨਹੀਂ ਦੇਖੇ, ਮੈਨੂੰ ਵੀ ਦੇਖ ਲੈ। ਕਹਿੰਦਾ ਤੈਨੂੰ ਵੀ ਦੇਖ, ਤੇਰੇ ਵਰਗੇ ਤਾਂ ਮੇਰੇ ਕੁੱਟੇ ਹੋਏ ਨੇ, ਆ ਵੀ ਕਹਿ ਗਿਆ। ਜਾਣੀ ਉਸ ਬੰਦੇ ਨੇ ਕੋਈ ਵੀ ਸ਼ਰਮ ਨਹੀਂ ਕਰੀ ਗੱਲ ਕਰਨ ਲੱਗੇ ਨੇ
ਬਦਮਾਸ਼ ਆ
ਵੀ ਅੱਗੇ ਕੌਣ ਹੈਗਾ।
ਵੀ ਅੱਗੇ ਕੌਣ ਹੈ ਕਿਉਂ ਨਹੀਂ, ਵੀ ਮੇਰਾ ਬਾਪ ਖੜਾ ਕੋਲ, ਵੀ ਮੈਂ ਅਕਲ ਗੱਲ ਬੋਲਾਂ ਨਾ, ਬਿਲਕੁਲ ਨਹੀਂ।
ਉਹ। ਮੈਨੂੰ ਲੱਗਦਾ ਹੀ ਨਹੀਂ ਵੀ ਇਹਦੇ ਬਾਪੂ ਦਾ ਬਾ- ਪੁੱਤ ਹੋਊਗਾ, ਮੈਂ ਹੈ ਹੀ ਨਹੀਂ, ਮੈਨੂੰ ਤਾਂ ਲੱਗਦਾ ਹਰਾਮ ਹਰੂਮ ਦਾ ਲੱਗਦਾ ਉਹ।
ਨਹੀਂ, ਮੇਰਾ ਹੈ ਵੀ ਨਹੀਂ, ਸਹੀ ਗੱਲ ਹੈ। ਹਾਂ।
ਚਲੋ ਇਹ ਪੁੱਤ ਜੇ ਐਸੇ ਚਾਹੇ ਕਪੁੱਤ ਹੈਗਾ ਜਾਂ ਕਿੱਦਾਂ ਵੀ ਆ, ਕੋਈ ਵੀ ਪਿਓ ਇਦਾਂ ਨਹੀਂ ਕਹਿ ਸਕਦਾ। ਪਰ ਹੁਣ ਇੰਨੇ ਦੁਖੀ ਹੋਏ ਨੇ ਬਜ਼ੁਰਗ ਕਿ ਇਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ, ਬੜੀ ਸ਼ਰਮ ਦੀ ਗੱਲ ਹੈ। ਪਰ ਜਦੋਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਦੇ ਬੇਟੇ ਨੂੰ, ਪਰ ਸਾਡਾ ਫੋਨ ਉਹ ਪਹਿਲਾਂ ਬਿਲਕੁਲ ਹੀ ਨਹੀਂ ਚੱਕਿਆ ਤੇ ਜਦੋਂ ਚੱਕਿਆ ਤੇ ਨਾਲ ਹੀ ਫੋਨ ਕੱਟ ਦਿੱਤਾ, ਉਸ ਤੋਂ ਬਾਅਦ ਫੋਨ ਬੰਦ ਕਰ ਲਿਆ।
ਨਿਹੰਗ ਸਿੰਘ ਜੀ ਨੇ, ਅ, ਕੁਲਦੀਪ ਸਿੰਘ ਜੀ ਨੇ ਇਹਨਾਂ ਨੂੰ ਫੋਨ ਕੀਤਾ ਸੀਗਾ, ਇਹਨਾਂ ਦਾ ਫੋਨ ਚੱਕਿਆ ਤੇ ਇਹਨਾਂ ਨਾਲ ਗੱਲਬਾਤ ਹੋਈ ਹੈ ਤੇ ਨਾਲ ਨਾਲ ਤੁਸੀਂ ਅ, ਦੇਖ ਵੀ ਰਹੇ ਹੋ, ਵੀਡੀਓ ਚੱਲ ਰਹੀ ਹੈ ਨਾਲ। ਇਹਦੇ ਵਿੱਚ ਇਹਨਾਂ ਦੇ ਪੁੱਤਰ ਦੇ ਨਾਲ ਜਿਹੜਾ ਸਤਵੰਤ ਸਿੰਘ ਉਰਫ ਸਨੀ ਹੈ, ਉਹਦੇ ਨਾਲ ਬਾਬਾ ਜੀ ਦੀ ਗੱਲ ਹੋ ਰਹੀ ਹੈ ਤੇ ਗੱਲਬਾਤ ਤੁਸੀਂ ਨਾਲ ਸੁਣ ਵੀ ਲਈਓ ਵੀ ਕਿੱਦਾਂ ਉਹ ਗੱਲ ਕਰ ਰਿਹਾ ਹੈ ਜਾਂ ਕੀ ਕਰ ਰਿਹਾ ਹੈ। ਸਾਡਾ ਫ- ਫੋਨ ਉਹਨੇ ਚੁੱਕਿਆ ਨਹੀਂਗਾ। ਸੋ ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ।
ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ। ਭਗਵਾਨ ਮੈਂ ਭਗਵੰਤ ਮਾਨ ਜੀ ਨੂੰ, ਮਾਨ ਜੀ ਨੂੰ, ਮਾਨਯੋਗ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ। ਭਗਵੰਤ ਮਾਨ ਜੀ, ਦੇਖੋ, ਬਾਹਰੋਂ ਆਣ ਕੇ ਇਦਾਂ ਦੇ ਬਜ਼ੁਰਗ ਜੇ ਧੱਕੇ ਖਾਣ ਲੱਗ ਜਾਣ ਤਾਂ ਫਿਰ ਲੱਖ ਲਾਹਨਤਾਂ ਆਪਾਂ ਨੇ ਆਪਣੇ ਪੰਜਾਬ ਦੇ ਉੱਤੇ, ਵੀ ਪੰਜਾਬ ਦੀ ਧਰਤੀ ਹੈ ਇਹ, ਪੀਰਾਂ ਫਕੀਰਾਂ ਦੀ ਧਰਤੀ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ, ਇਹ ਬਜ਼ੁਰਗਾਂ ਦੀ ਧਰਤੀ ਹੈਗੀ ਆ, ਜੋ ਕਿ ਅੱਜ ਧੱਕੇ ਖਾਂਦੇ ਫਿਰਦੇ ਹੈਗੇ ਆ। ਉਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ। ਬਾਪੂ ਨਾਲ ਜਿਹੜਾ ਵੀ ਕੋਈ ਇਨਸਾਫ ਧੱਕਾ ਕੀਤਾ ਵੀ ਇਨਸਾਫ ਮਿਲਣਾ ਚਾਹੀਦਾ। ਸਾਡੀ ਬੇਨਤੀ ਹੈ, ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ ਵੀ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਸਾਡੀ ਵੀਡੀਓ। ਭਗਵੰਤ ਮਾਨ ਜੀ, ਇਹ ਤੁਹਾਡੇ ਅੱਗੇ ਅਰਦਾਸ ਬੇਨ ਸਾਡੀ ਬੇਨਤੀ ਹੈ ਵੀ ਜਲਦ ਤੋਂ ਜਲਦ ਇਹਨਾਂ ਦੀ ਬਜ਼ੁਰਗਾਂ ਦੀ ਗੱਲ ਬੇਨਤੀ ਸੁਣੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ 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 ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਸਾਡੇ ਕੰਨੀ ਧਿਆਨ ਕਰ, ਅਸੀਂ ਕਿੰਨੇ ਤੰਗ ਐ। ਅਸੀਂ ਦੋਏ ਬਾਪ ਪੁੱਤ ਇੱਥੇ ਫਸੇ ਵੀ ਆ ਇੱਕ ਕਿਸਮ ਦੇ, ਨਾ ਜਾਣ ਜੋਗੇ ਆ ਨਾ ਕੁਝ ਕਰਨ ਜੋਗੇ ਆ। ਵੀ ਇਹ ਇਹ ਸੋਚ ਕੇ ਇਹਨੂੰ ਗੱਲ ਨੂੰ ਛੇਤੀ ਨਿਬੇੜੋ ਔਰ ਉਹ ਬੰਦਿਆਂ ਨੂੰ ਅੰਦਰ ਕਰੋ ਜਿਹੜਿਆਂ ਬੰਦਿਆਂ ਨੇ ਇੰਨਾ ਹੌਸਲਾ ਕਰਿਆ ਵੀ ਸੱਤ ਬੰਦੇ ਆ ਕੇ ਸਾਡੇ ਚੁਬਾਰੇ ਪਰ ਚੜ੍ਹ ਕੇ ਬੰਦੇ ਨੂੰ ਕੁੱਟ ਕੇ ਲਗਾਏ ਨੇ,
ਠੀਕ ਹੈ ਜੀ,
ਘੜੀਸ ਕੇ ਲੈ ਕੇ ਗਏ।
ਘੜੀਸ ਕੇ ਲਗਾਏ ਨੇ।
ਠੀਕ ਹੈ ਜੀ। ਸੋ ਦੇਖੋ, ਫਤਿਹਗੜ੍ਹ ਸਾਹਿਬ ਤੋਂ ਲੁਧਿਆਣੇ ਆਏ ਨੇ ਇਹ ਬਜ਼ੁਰਗ, ਕਿਉਂਕਿ ਉੱਥੇ ਦੀ ਪੁਲਿਸ ਤੇ ਯਕੀਨ ਨਹੀਂ ਹੈ, ਉੱਥੇ ਦੀ ਚਲੋ ਹੋਰ ਵੀ ਜਿਹੜੇ ਮੀਡੀਆ ਵਗੈਰਾ ਉਹਨਾਂ ਤੇ ਵੀ ਯਕੀਨ ਨਹੀਂ ਗਾ। ਇੱਥੇ ਲੁਧਿਆਣੇ ਆਏ ਨੇ, ਲੁਧਿਆਣਿਓਂ ਜਿਹੜੀ ਹੈਗੀ ਆ ਅਪੀਲ ਭਗਵੰਤ ਮਾਨ ਸਾਹਿਬ ਤੱਕ ਇਹਨਾਂ ਨੇ ਪਹੁੰਚਾਈ ਹੈ। ਸੋ ਸਾ- ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਅ, ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਇਹ ਬਜ਼ੁਰਗਾਂ ਨੂੰ ਇਨਸਾਫ ਮਿਲੇ। ਅ, Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.
ਐਕਸ਼ਨ ਨਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਹੈ?
ਫਿਰ ਫਿਰ ਗੱਲ ਖਤਮ ਹੈ। ਮੇਰੇ ਕੋਲ ਵਾਰ-ਵਾਰ ਫੋਨ ਕਾਹਤੇ ਕਰਦਾ ਹੈ?
ਤੇ ਵਾਰ ਵਾਰ ਅਸੀਂ ਤਾਂ ਅਸੀਂ ਤਾਂ ਪੁੱਛਣਾ, ਸਾਡੇ ਕੋਲੇ ਆਇਆ, ਤੁਹਾਡਾ ਪਿਓ ਫਿਰਦਾ ਰੋਡਾਂ ਤੇ ਧੱਕਾ ਖਾਂਦਾ ਫਿਰਦਾ ਵਿਚਾਰਾ ਪੁੱਤ।
ਨਹੀਂ, ਮੇਰੇ ਕੋਲ ਤੇਰੇ ਬਾਰੇ ਆਏ ਨੇ, ਮੇਰੇ ਕੋਲ ਤੇਰਾ ਮੇਰੇ ਮੇਰੇ ਕੋਲ ਤੇਰਾ ਪਿਓ ਬੈਠਾ ਹੈ,
ਮੈਂ ਤਾਂ ਤੈਨੂੰ ਇਹੀ ਬੱਚੇ ਕਹਿ ਰਿਹਾ ਹੈ, ਮੇਰਾ ਪਿਓ ਹੀ ਆ। ਮੇਰੇ ਜਿੰਨੇ ਵੀ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਬੱਚੇ ਜਿਹੜੇ ਬਜ਼ੁਰਗ ਆ, ਉਹ ਮੇਰੇ ਪਿਓ ਨੇ ਜਿੰਨੇ।
ਤੇਰਾ ਪਿਓ ਬੈਠਾ ਹੈ।
ਤੂੰ ਕਿਹੜੀ ਪਾਰਟੀ ਤੋਂ, ਮੈਨੂੰ ਇਹ ਦੱਸ ਪਹਿਲਾਂ ਮੇਰਾ ਵੀਰ।
ਤੈਂ ਮੇਰੇ ਤੋਂ ਕੀ ਲੈਣਾ ਹੈ?
ਤਾਂ ਦੱਸ ਦੇ ਯਾਰ, ਮੇਰਾ ਪੁੱਤ ਨਹੀਂ ਫਿਰ?
ਮੈਨੂੰ ਤੂੰ ਕਿਹੜੀ ਪਾਰਟੀ ਦਾ, ਮੈਂ ਤੇ ਪੁੱਛੀ ਆ, ਮੈਂ ਤੈਨੂੰ ਦੱਸਤੀ, ਗੱਲ ਖਤਮ ਹੈ।
ਮੇਰਾ ਬੱਚਾ ਨਹੀਂ? ਦੱਸ ਦੇ ਪ- ਪਾਰਟੀ ਕਿਹੜੀ ਆ? ਕਾਂਗਰਸ ਚੋਂ ਆ, ਅਕਾਲੀ ਚੋਂ ਆ, ਬੀਜੇਪੀ ਚੋਂ ਆ, ਕਿਹੜੀ ਚੋਂ ਆ?
ਨਹੀਂ, ਮੈਂ ਮੈਂ ਕਿਸ ਪਾਰਟੀ ਦਾ ਕਰਾਂ? ਮੈਂ ਕਿਸੇ ਪਾਰਟੀ ਦਾ, ਮੈਂ ਗੁਰੂ ਦੀ ਪਾਰਟੀ ਦਾ।
ਹੈਂ, ਗੁਰੂ ਤਾਂ ਮਹਾਰਾਜ ਇਹ ਤਾਂ ਕਰਦੇ ਨਹੀਂ, ਆਪਣੇ ਪਿਓ ਨੂੰ ਘਰੋਂ ਬਾਹਰ ਕੱਢ ਦੋ, ਧੱਕੇ ਖਵਾ ਦੋ। ਪਿਓ ਨੇ ਤਾਂ ਕਿਹਾ ਹੀ ਨਹੀਂ ਕਦੇ, ਗੁਰੂ ਮਹਾਰਾਜ ਨੇ ਤਾਂ ਕਹਿੰਦਾ ਨਹੀਂ ਇਹ।
ਅੱਛਾ,
ਹਾਂ, ਵੀਡੀਓ ਕਾਲ ਕਰ ਲਾਂ ਮੈਂ ਵਾਹਿਗੁਰੂ ਜੀ?
ਜਿਹਨੂੰ
ਤੁਹਾਨੂੰ ਜੇ ਕਹੋਗੇ ਤਾਂ ਤੁਹਾਡਾ ਹੁਕਮ ਹੋਵੇ ਤਾਂ।
ਤੂੰ ਕਾਹਤੇ ਕਰਾਂ, ਕਿਉਂ ਕਰਾਂ?
ਮੈਂ ਕਿਹਾ ਤੁਹਾਨੂੰ ਦੱਸ ਦਈਏ ਮਾੜਾ ਜਿਹਾ।
ਤੁਸੀਂ ਮੈਨੂੰ ਫੋਨ ਨਹੀਂ ਕਰਨਾ, ਤੁਸੀਂ ਮੈਨੂੰ ਫੋਨ ਨਹੀਂ ਕਰਨਾ। ਅੱਛਾ, ਹਾਂ, ਦੁਬਾਰਾ ਮੈਨੂੰ ਫੋਨ, ਹਾਂ, ਦੁਬਾਰਾ ਮੈਨੂੰ ਕਾਲ ਕਰ।
ਮੈਂ ਤਾਂ ਫੋਨ ਨਹੀਂ ਕਰਦਾਗਾ, ਹੁਣ ਅਗਲੀ ਕਾਰਵਾਈ ਅਸੀਂ ਕਰਾਂਗੇ। ਹੁਣ ਦੁਬਾਰਾ ਤੂੰ ਮੈਨੂੰ ਫੋਨ ਕਰੇਗਾ, ਮੈਂ ਨਹੀਂ ਕਰਦਾ ਹੁਣ।
ਉਹ ਤੂੰ ਜਾ ਯਾਰ, ਤੇਰੇ ਵਰਗੇ ਛੱਤੀ ਫਿਰਦੇ ਨੇ ਇੱਥੇ ਮੇਰੇ ਕੋਲ, ਚਾਰ ਸੌ ਬਵੰਜਾ ਚ ਹੁਣ ਜੁੱਟ ਕੇ ਗਏ ਨੇ।
ਮੇਰੇ ਵਰਗੇ ਦਾ। ਅੱਛਾ, ਇਹਦਾ ਮਤਲਬ ਤੂੰ ਗੁੰਡਾ ਆ, ਕਿਸੇ ਪਾਰਟੀ ਦਾ ਗੁੰਡਾ, ਤੂੰ ਬਦਮਾਸ਼ ਹੈ, ਚੋਟੀ ਦਾ ਬਦਮਾਸ਼ ਹੈ, ਜਿਹੜਾ ਆਪਣੇ ਪਿਓ ਨੂੰ ਤੂੰ ਇਸ ਹਾਲ ਕਰ ਦੇ।
ਨਾ ਤੁਸੀਂ
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਗੱਲ ਕਰ ਰਿਹਾ। ਤੂੰ ਕਹਿ ਰਿਹਾ ਵੀ ਮੈਂ ਕੁੱਟ ਕੇ, ਪੁੱਤ ਜੀ, ਬੇਟਾ ਜੀ, ਤੂੰ ਕਹਿ ਰਿਹਾ ਮੈਂ ਕੁੱਟ ਕੇ ਕਹੀ ਭੇਜੇ, ਇਹਦਾ ਮਤਲਬ ਸਰਕਾਰ 'ਚ ਤੇਰੀ ਪੂਰੀ ਠੋਕਾ।
ਲੋਕਾਂ ਦੇ ਘਰਾਂ 'ਚ ਪੰਗੇ ਪੈਣ ਲੱਗ।
ਕੱਟ ਗਿਆ, ਕੱਟ ਗਿਆ, ਚੁੱਕਣਾ ਹੀ ਨਹੀਂ ਯਾਰ। ਸੰਗਤ ਜੀ, ਇਹਨੇ ਪੰਜ ਕਰੋੜ ਰੁਪਏ ਦੀ ਗੱਲ ਕੀਤੀ, ਕਹਿੰਦਾ ਮੈਂ ਪੰਜ ਕਰੋੜ ਰੁਪਇਆ ਆਪਣੇ ਪਿਓ ਨੂੰ।
ਹੈਲੋ,
ਹੈਲੋ, ਹਾਂਜੀ ਵਾਹਿਗੁਰੂ ਜੀ। ਮੈਂ ਵਾਹਿਗੁਰੂ ਜੀ ਗੱਲ ਤਾਂ ਕਰ ਲਓ ਗੁਰੂ ਪਿਆਰਿਓ, ਵਾਹਿਗੁਰੂ ਜੀ।
ਉਹ ਮੈਂ ਨਹੀਂ ਗੱਲ ਕਰਦੀ ਭਾਈ ਸਾਹਿਬ, ਮੇਰੇ ਕੋਲ ਮੇਰੀ ਮੇਰੀ ਆਪ ਦੀ ਜਥੇਬੰਦੀ ਆ, ਸਮਝੇ ਗੱਲ?
ਸੰਗਤ ਜੀ ਪਿਆਰਿਓ, ਦੋ ਬਚਨ ਤਾਂ ਕਰੋ।
ਮੇਰੀ ਆਪ ਦੀ ਜਥੇਬੰਦੀ ਆ।
ਜੈ ਬੰਦੀ ਆ ਪਿਆਰਿਓ, ਗੱਲ ਤਾਂ ਸੁਣੋ।
ਮੈਨੂੰ ਨਾ ਮੈਨੂੰ ਇਹ ਧਮਕੀਆਂ ਨਾ ਦਿਓ।
ਜਥੇਦਾਰ ਜੀ ਗੱਲ ਤਾਂ ਸੁਣੋ, ਜੇ ਜੈ ਬੰਦੀ ਆ ਤਾਂ।
ਮੈਂ ਨਹੀਂ ਉਹ ਬੰਦੇ ਨੂੰ ਘਰ ਰੱਖ ਸਕਦਾ ਜਿਹਨੇ ਆਪਣਾ ਬਾਪ ਮਾਰਤਾ। ਮੈਂ ਨਹੀਂ ਉਸ ਬੰਦੇ ਨੂੰ ਘਰ ਰੱਖਦਾ ਜਿਹਨੇ ਆਪਣੀ ਮਾਂ ਮਾਰਤੀ।
ਅੱਛਾ, ਤੁਹਾਡੀ ਵਾਲੀ ਤੁਹਾਡੀ ਮਾਂ ਮਾਰਤੀ?
ਹਾਂ ਜੀ, ਹਾਂ
ਤੁਹਾਡੀ ਮਾਂ ਮਾਰਤੀ ਇਹਨਾਂ ਨੇ ਆਪਣੀ ਘਰ ਵਾਲੀ?
ਹਾਂ, ਮੇਰੀ ਮੇਰੀ ਮਾਂ ਆ, ਜਿਹੜਾ ਦੂਆ ਬੈਠਾ ਨਾਲ ਨਾਲ ਹੋਊਗਾ ਕਿਤੇ, ਇਹਨੇ ਮੇਰੀ ਮਾਂ ਮਾਰੀ, ਇਹਨੇ ਆਪਣਾ ਬਾਪ ਮਾਰਿਆ।
ਅੱਛਾ ਅੱਛਾ
ਮੈਂ ਇਹਨੂੰ ਘਰ 'ਚ ਨਹੀਂ ਰੱਖ ਸਕਦਾ।
ਅੱਛਾ, ਉਹਦਾ ਤੁਸੀਂ ਤਾਂ ਸਵੇਰੇ ਦਾ ਸਾਰਾ ਖੋਬ ਲੁੱਟ ਲਿਆ ਯਾਰ ਪੁੱਤ, ਉਹਨੂੰ ਵਿਚਾਰਾ ਰੋਡਾਂ ਦੇ ਧੱਕੇ ਖਾਂਦਾ ਫਿਰਦਾ।
ਕੋਈ ਗੱਲ ਨਹੀਂ,
ਹੁਣ ਸੌ ਕਰੋੜ ਰੁਪਏ ਆਪਾਂ ਪੰਜ ਸੌ ਕਰੋੜ ਦਿੱਤਾ, ਇੱਕ ਕਰੋੜ ਰੁਪਏ ਦੀ ਵਿਚਾਰੇ ਨੂੰ ਕੋਠੀ ਤਾਂ ਲੈ ਦੇ, ਤੇਰਾ ਪਿਓ ਆ।
ਠੀਕ ਆ, ਤੂੰ ਲੈ ਦੇ
ਮੇਰੇ ਕੋਲੇ ਹੁੰਦਾ ਤਾਂ ਮੈਂ ਤਾਂ ਲੈ ਹੀ ਦੇਣੀ ਸੀਗੀ।
ਪਾਸੇ ਫਿਰ ਗੱਲ ਕਰਦਾ ਮੈਂ, ਇੰਨੀ ਹਮਦਰਦੀ ਤਾਂ ਦਿਖਾਓ।
ਹਮਦਰਦੀ ਪੰਜ ਕਰੋੜ ਰੁਪਏ ਤੂੰ ਪੁੱਤ ਬੇਟੇ ਪੰਜ ਕਰੋੜ ਦੀ ਗੱਲ ਕੀਤੀ ਹੈ, ਪੰਜ ਕਰੋੜ ਤੇਰੇ ਕੋਲੇ ਕਾਤ ਦਿਖਾ ਨਾ ਵੀ ਆਪਣੇ ਤੇਰਾ ਪਿਓ ਧੱਕੇ ਖਾਂਦਾ ਫਿਰਦਾ ਸੰਗਤ ਨੂੰ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੱਖਣ ਸਿੰਘ।
ਮੱਖਣ ਸਿੰਘ ਜੀ ਬੋਲਦੇ ਆ ਵਾਹਿਗੁਰੂ ਜੀ?
ਨਹੀਂ ਜੀ,
ਆਪ ਜੀ ਦਾ ਨੰਬਰ ਹੈ ਸਰ। ਸਰ ਮੈਂ ਕੁਲਦੀਪ ਸਿੰਘ ਜਥੇਦਾਰ ਬੋਲਦਾ ਜੀ, ਜ਼ਿਲ੍ਹਾ Ludhiana, ਚੰਡੀਗੜ੍ਹ ਮੋਰਚੇ ਤੋਂ। ਤੇ ਤੁਹਾਡੇ ਬਜ਼ੁਰਗ ਸਾਡੇ ਕੋਲੇ ਆਏ ਹੋਏ ਆ, ਕੈਨੇਡਾ ਤੋਂ ਆਏ ਹੋਏ ਆ, ਧੱਕੇ ਖਾਂਦੇ ਫਿਰਦੇ ਆ ਰੋਡ ਦੇ ਉੱਤੇ। ਦੱਸੋ ਇਹਦਾ ਤਾਂ ਕੀ ਕੀ ਕਸੂਰ ਆ ਵਿਚਾਰੇ ਦਾ?
ਇਹਨਾਂ ਨੂੰ ਪੁੱਛ ਲਓ।
ਪੁੱਛਿਆ ਉਹਨਾਂ ਨੇ ਸਾਨੂੰ ਦੱਸਿਆ ਵਾਹਿਗੁਰੂ ਜੀ, ਤੁਸੀਂ ਦੱਸੋ ਉਹਨਾਂ ਨੂੰ ਵਿਚਾਰੇ ਦੀ ਕੋਠੀ ਵੀ ਖੋਲੀ ਆ, ਬਾਹਰ ਕੱਢਿਆ, ਕਿਰਾਏ ਦੇ ਧੱਕੇ ਖਾਂਦੇ ਫਿਰਦੇ ਹੈਗੇ ਆ।
ਤੁਸੀਂ ਨਾ ਮੇਰੀ ਗੱਲ ਸੁਣੋ ਇੱਕ ਮਿੰਟ ਜਥੇਦਾਰ ਜੀ, ਸਾਡਾ ਘਰੇਲੂ ਮਾਮਲਾ, ਠੀਕ ਹੈ ਨਾ ਗੱਲ?
ਹਾਂਜੀ ਵਾਹਿਗੁਰੂ ਜੀ। ਹਾਂਜੀ ਹਾਂਜੀ।
ਤੁਸੀਂ ਮੇਰੇ ਨਾਲ ਇਹ ਗੱਲਾਂ ਨਾ ਕਰੋ।
ਸਰ, ਘਰੇਲੂ ਮਾਮਲਾ ਤਾਂ ਹੈ। ਹੁਣ ਤੈਨੂੰ ਪ- ਦੇਖੋ ਸੰਤ ਜੀ, ਮੇਰੀ ਗੁੱਸਾ ਨਾ ਮੰਨਿਓ ਗੱਲ ਦਾ। ਦੇਖੋ, ਤੁਹਾਨੂੰ ਉਹਨਾਂ ਨੇ ਵੱਡਾ ਕੀਤਾ, ਤੁਹਾਨੂੰ ਗੋਦੀ ਚੱਕ ਚੱਕ ਕੇ ਐਡਾ ਵੱਡਾ ਕੀਤਾ। ਅੱਜ ਉਹ ਵਿਚਾਰਾ ਧੱਕੇ ਖਾਂਦਾ ਫਿਰਦਾ, ਕਦੀ ਕਿਤੇ ਖਾਂਦਾ ਫਿਰਦਾ, ਕਦੀ ਕਿਤੇ। ਤੁਸੀਂ ਦੇਖੋ ਨਾ, ਤੁਹਾਡਾ ਘਰੇਲੂ ਮਾਮਲਾ ਘਰ ਦੇ ਵਿੱਚ ਰਹਿਣਾ ਚਾਹੀਦਾ। ਜਦੋਂ ਬਾਹਰ ਆ ਜਾਵੇ ਗੱਲ ਤੇ ਖਲਾਰਾ ਪੈ ਜਾਂਦਾ ਪੁੱਤ ਜੀ। ਇਹ ਆਪਾਂ ਨੂੰ ਸਵੇੜਨਾ ਚਾਹੀਦਾ ਹੈਗਾ, ਘਰ ਦੇ ਵਿੱਚ ਹੀ ਰੱਖਣਾ ਚਾਹੀਦਾ ਨਾ।
ਹੈਂ?
ਆਪਣੇ ਪਿਓ ਨੂੰ ਘਰ ਦੇ ਵਿੱਚ ਰੱਖੋ ਤਾਂ ਵਿਚਾਰਾ ਬਾਹਰ ਧੱਕੇ ਖਾਂਦਾ ਫਿਰਦਾ ਪੁੱਤ।
ਅੱਛਾ।
ਬੱਚੇ, ਮੈਂ ਤਾਂ ਕਹਿ ਰਿਹਾ, ਸਾਡੇ ਕੋਲੇ ਆਇਆ ਹੈਗਾ ਵਿਚਾਰਾ, ਆਇਆ ਵਿਚਾਰਾ ਰੋਡ ਧੱਕੇ ਖਾਂਦਾ ਫਿਰਦਾ, ਕਿਰਾਇਆਂ ਤੇ ਧੱਕੇ ਖਾਂਦਾ ਫਿਰਦਾ। ਇੰਨਾ ਤੈਨੂੰ ਪੈਸਾ ਭੇਜਿਆ ਵਿਚਾਰੇ ਨੇ ਤੈਨੂੰ ਅਹ, ਕੈਨੇਡਾ ਦੇ ਵਿੱਚੋਂ, ਤੇ ਉਹ ਜਾਂ ਹੁਣ ਤੁਸੀਂ ਉਹਨੂੰ ਵਿਚਾਰੇ ਨੂੰ ਬਾਹਰ ਕੱਢਿਆ ਹੋਇਆ ਧੱਕੇ ਖਾਂਦਾ।
ਤੂੰ ਨਾਲ ਸੀਗਾ?
ਹਾਂਜੀ।
ਤੂੰ ਨਾਲ ਸੀ?
ਨਾਲ ਤਾਂ ਨਾ ਉਹ ਦੱਸਣ ਡਿਆ, ਤੇਰਾ ਪਿਓ ਹੀ ਦੱਸਦਾ, ਮੈਂ ਤੇ ਨਹੀਂ ਦੱਸਦਾ।
ਨਹੀਂ ਨਹੀਂ, ਆਹੋ, ਤੈਨੂੰ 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 ਨਾਲ ਸੀਗਾ ਜਦੋਂ ਪੈਸੇ ਆਏ?
ਤੇਰੇ ਪਿਓ ਨਹੀਂ ਦੱਸਿਆ, ਮੈਂ ਮੇਰੇ ਨਾਲ ਹੁੰਦਾ ਤਾਂ ਤੈਨੂੰ ਮੈਂ ਦੱਸਦਾ ਫਿਰ।
ਤੇ ਮੇਰਾ ਮੇਰਾ ਮੈਂ ਕਹਿਣਾ, ਮੈਂ ਇਹਨੂੰ ਮੈਂ ਇਹਨੂੰ ਪੰਜ ਹਜ਼ਾਰ ਕਰੋੜ ਰੁਪਇਆ ਭੇਜਿਆ ਬਾਹਰ ਮੇਰਾ।
ਪੰਜ ਕਰੋੜ ਰੁਪਏ ਭੇਜਿਆ ਹੈਗਾ?
ਹਾਂ।
ਚਲੋ ਠੀਕ ਆ ਫਿਰ, ਪੰਜ ਕਰੋੜ ਭੇਜਿਆ ਤਾਂ ਤੁਸੀਂ ਤੇ ਆਹ ਹੁਣ ਤਾਂ ਧੱਕੇ ਖਾਂਦਾ ਫਿਰਦਾ ਨਾ। ਪੰਜ ਕਰੋੜ ਵਾਲੀ ਤਾਂ ਤੇਰੀ ਮੈਨੂੰ ਲੱਗਦਾ ਔਕਾਤ ਨਹੀਂ ਹੈਗੀ ਕਿ ਜਿਹੜਾ ਬੁੜਾ ਵਿਚਾਰਾ ਧੱਕੇ ਖਾਂਦਾ ਫਿਰਦਾ।
ਤੇਰੀ ਔਕਾਤ ਹੈਗੀ ਆ?
ਮੈਂ ਤਾਂ ਤੈਨੂੰ ਦਿਖਾਊਂਗਾ ਜਲਵਾ। ਤੂੰ ਮੈਂ ਤੂੰ ਕਹਿੰਦਾ ਪੰਜ ਲੱਖ ਦੀ, ਉਹ ਵਿਚਾਰਾ ਪੰਜ ਲੱਖ ਦੇ ਦਿੱਤਾ ਹੁੰਦਾ ਧੱਕਾ।
ਤੇਰੀ ਔਕਾਤ ਹੈਗੀ ਮੇਰੇ ਨਾਲ ਗੱਲ ਕਰਨ ਦੀ? ਨਹੀਂ ਨਹੀਂ, ਤੇਰੀ ਔਕਾਤ ਹੈ?
ਉਹ ਸਰਦਾਰ ਜੀ ਧੱਕੇ ਖਾਂਦਾ ਫਿਰਦਾ।
ਤੇਰੀ ਔਕਾਤ ਹੈ ਮੇਰੇ ਨਾਲ ਗੱਲ ਕਰਨ ਦੀ?
ਖਾਲਸਾ ਜੀ, ਖਾ
ਤੂੰ ਐਵੇਂ ਬਿਨ ਬਿਨਾਂ ਕਿਸੇ ਗੱਲਬਾਤ ਤੋਂ ਪੰਗੇ ਲੈਣ ਲੱਗਾ ਲੋਕਾਂ ਨਾਲ।
ਕਿਹੜਾ ਪੰਗੇ ਲੈਣ ਲੱਗਿਆ? ਇਹ ਤਾਂ ਸਾਡੇ ਕੋਲੇ ਆਇਆ ਸੀ, ਤੈਨੂੰ ਪੁੱਛਿਆ ਹੈਗਾ। ਸਾਡੇ ਕੋਲੇ ਬਜ਼ੁਰਗ ਆਏ ਆ ਵਿਚਾਰੇ, ਉਹ ਵਿਚਾਰੇ ਰੋ- ਰੋਲਦੇ ਫਿਰਦੇ ਆ, ਰੋਂਦੇ ਫਿਰਦੇ ਹੈਗੇ ਰੋਡਾਂ ਦੇ ਉੱਤੇ।
ਕੱਟ ਗਿਆ।
ਫੋਨ ਕੱਟ ਗਿਆ ਜੀ। ਸੰਗਤ ਜੀ, ਇਹ ਬੰਦਾ ਫੋਨ ਕੱਟ ਗਿਆ। ਇਹ ਗ- ਇਹ ਇਦਾਂ ਦੇ ਗੰਦੇ ਲੋਕ ਹੁੰਦੇ ਆ ਨਾ, ਮੈਂ ਕਹਿੰਦਾ ਸਾਰੇ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਦਾਂ ਦੇ ਗੰਦਿਆਂ ਦੇ ਪਰਚਾ ਪੈਣਾ ਚਾਹੀਦਾ ਹੈਗਾ। ਜੇ ਪਰਚਾ ਨਾ ਪਾਇਆ ਤੁਸੀਂ ਤੇ ਜੇ ਸਾਡੇ ਹੱਥ ਚੜ ਗਿਆ ਤੇ ਫਿਰ ਇਹਦੇ ਤੇ ਅਸੀਂ ਚਾੜਾਂਗੇ ਸੋਧਾ। ਫਿਰ ਸਰਕਾਰ ਨੇ ਕਹਿਣਾ ਹੈਗਾ ਵੀ ਸਾਡੇ ਕਾਨੂੰਨ ਸ- ਨਿਹੰਗ ਸਿੰਘ ਕਾਨੂੰਨ ਹੱਥ ਦੇ ਵਿੱਚ ਲੈਂਦੇ ਆ। ਸਾਡੀ ਬੇਨਤੀ ਹੱਥ ਜੋੜ ਕੇ ਸਰਕਾਰ ਨੂੰ ਵੀ ਇਹਦੇ ਤੇ ਬ- ਜਲ- ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹ ਫੋਨ ਹੋਰ ਕਿਹਦਾ? ਤੇ ਇਹ ਜਲਦ ਤੋਂ ਜਲਦ ਬੇਨਤੀ ਕੀਤੀ ਹੈ ਵੀ ਇਹ ਤੇ।